ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਸੁਖਦੇਵ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਦੋ ਅੱਜ ਮੱਝਾਂ ਦਿਖਾ ਦਾਂਗੇ। ਇੱਕ ਝੋਟੀ ਆ ਦੋਸਤੋ, ਪਹਿਲਣ ਝੋਟੀ ਸੂਈ ਆ ਤੇ ਦੋਨੋਂ ਬੂਰੀਆਂ ਨੇ। ਉਹਨਾਂ ਵੀਰਾਂ ਲਈ ਆ ਜਿਹੜੇ ਕਾਫੀ ਚੰਗੇ ਖਾਸੇ ਦੋਸਤੋ ਸ਼ੌਂਕ ਰੱਖਦੇ ਆ ਬੂਰੀ ਮੱਝ ਜਾਂ ਬੂਰੀ ਝੋਟੀ ਖਰੀਦਣ ਦਾ। ਦੋਵੇਂ ਜਿਹੜੇ ਦੋਸਤੋ ਨਗ ਨੇ, ਸੂਏ ਸਵਾਏ ਆ, ਦੁੱਧ ਤੇ ਆ। ਤੇ ਇੱਕ ਜਿਹੜੀ ਬਿਲਕੁਲ ਤਾਜ਼ੀ ਸੂਈ ਸਵਾਈ ਅੱਜ ਮੱਝ ਹੈਗੀ ਆ, ਇਹ ਦਿਖਾ ਦਾਂਗੇ ਦੋਸਤੋ, ਬੂਰੀ ਮੱਝ ਆ, ਠੀਕ ਆ। ਤੇ ਤਰੀਕ ਅੱਜ ਦੋਸਤੋ ਜਦੋਂ ਆਪਾਂ ਵੀਡੀਓ ਬਣਾ ਰਹੇ ਆ 13 ਜੁਲਾਈ, ਤੇ ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਕੋਈ 9:30 10 ਕੁ ਵਜੇ ਦਾ ਜਿਹੜਾ ਸਮਾਂ ਹੈਗਾ। ਬਾਈ ਸੁਖਦੇਵ ਦੇ ਨਾਲ ਗੱਲਬਾਤ ਕਰਦੇ ਆ ਦੋਸਤੋ ਦੋ ਮੱਝਾਂ ਦੀ, ਬਿਲਕੁਲ ਪਸ਼ੂਆਂ ਦੀ ਆਪਾਂ ਡਿਟੇਲ ਆ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਪਸ਼ੂ ਜਿਹੜੇ ਵੀਰ ਨੂੰ ਐਨੀਮਲ ਪਸੰਦ ਆਊਗਾ, ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਆਪਦੀ ਚਵਾਈ ਆ, ਤਸੱਲੀ ਆ, ਉਹ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਆਓ ਕਰਦੇ ਆ ਗੱਲਬਾਤ ਭਾਜੀ ਸੁਖਦੇਵ ਸਿੰਘ ਦੇ ਨਾਲ, ਠੀਕ ਆ। ਨਗੀਨੇ ਜਿਹੜੇ ਦੋਸਤੋ ਵਧੀਆ ਵਧੀਆ ਚੰਗੇ ਚੰਗੇ ਆਉਂਦੇ ਆ ਇਸ ਘਰੇ ਵੀ, ਤਕਰੀਬਨ ਮੱਝਾਂ ਝੋਟੀਆਂ ਨਾਰਮਲੀ ਵੇਖਣ ਦੇ ਵਿੱਚ ਮਿਲਦੀਆਂ ਤੁਹਾਨੂੰ। ਸੋ ਪਿੱਛੇ ਜੇ ਵੀ ਆਪਾਂ ਕਾਫੀ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਸੀਗੀਆਂ। ਤੇ ਆਓ ਕਰਦੇ ਹਾਂ ਗੱਲਬਾਤ ਜੀ। ਸਭ ਤੋਂ ਪਹਿਲਾਂ ਭਾਜੀ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਰਾਜ ਸਿੰਘ।
ਹੋਰ ਮਹਾਰਾਜ ਠੀਕ ਠਾਕ?
ਸਭ ਠੀਕ ਠੀਕ ਠਾਕ, ਵਧੀਆ।
ਠੀਕ ਹੈ ਬਾਈ ਸੁਖਦੇਵ, ਪਸ਼ੂ ਵਧੀਆ ਨਿਕਲਦੇ ਆ?
ਹਾਂ, ਬੜੀ ਕਿਰਪਾ ਗੁਰੂ ਰਾਮਦਾਸ ਦੀ। ਮੈਂ ਤਾਂ ਆਪਦੀ ਵੱਲੋਂ ਚੰਗੀ ਲਈਦੀ ਤੇ ਮੈਂ ਹੁਣ ਵੀ ਚੰਗੀਆਂ, ਪਹਿਲਾਂ ਝੋਟੀ ਆ ਰਾਜ ਸਿੰਘ, ਬਹੁਤ ਚੰਗੀ।
ਹਾਂ ਬਿਲਕੁਲ।
ਤੇ
ਤੇ ਲੋਕ ਤੁਹਾਡੇ ਨਾਲ ਗੁੱਸੇ ਗਿਲੇ ਵੀ ਵਾਹਵਾ ਨੇ ਤੇ ਪਿਆਰ ਵੀ ਬੜਾ ਕਰਦੇ ਆ, ਵੇਖਦੇ ਵੀ ਬੜੀ ਆ ਵੀਡੀਓ, ਕੀ ਗੱਲ ਹੈ?
ਹਾਂਜੀ ਹਾਂਜੀ, ਇਹ ਨਾ ਜਿਹੜੇ ਸਾਡੇ ਲਾਗੋ ਛਾਗੋ ਬੰਦਾ, ਤੈਨੂੰ ਪਤਾ ਹੀ ਆ, ਜਦੋਂ ਲੋਕੀ ਸਾਰੇ ਵੇਖ ਕੇ ਆਂਦੇ ਹੀ ਆ ਵੀ।
ਕੁਝ ਕੁ ਤਾਂ ਖੁਸ਼ ਬੜੇ ਹੁੰਦੇ ਬਾਈ ਸੁਖਦੇਵ ਆ ਗਿਆ, ਤੇ ਕੁਝ ਕੁ ਨੂੰ ਐ ਹੁੰਦਾ ਵੀ ਯਾਰ ਇਹ ਕਿਉਂ ਆ ਗਿਆ ਬਈ, ਹੈਂ।
ਹਾਂਜੀ ਹਾਂਜੀ, ਕਿਉਂ ਇਹ ਪਾਉਂਦਾ। ਹਾਂ, ਤੇ ਚਲੋ ਖਾਣੀ ਆਪੋ ਆਪਣੀ ਕਿਸਮਤ ਆ।
ਤੇ ਕਿਸਮਤ ਹੈ,
ਇਹ ਤਾਂ ਅਲੱਗ ਦੁਕਾਨਾਂ ਤੇ ਦੁਕਾਨਾਂ ਹੁੰਦੀਆਂ ਤੇ ਉਹ ਵੀ ਰੋਟੀ ਖਾਧੀ ਜਾਂਦੇ ਆ।
ਖਾਧੀ ਜਾਂਦੇ ਆ,
ਇਹ ਤਾਂ ਸਾਡੇ ਆਪਦੇ ਵਪਾਰੀਆਂ ਨੂੰ ਵਹਿਮ ਹੁੰਦਾ, ਆਪਾਂ ਨੂੰ ਨਹੀਂ ਕਿਸੇ ਦਾ।
ਵਹਿਮ ਆ। ਤੇ ਸੁਖਦੇਵ ਸਿੰਘ ਬਾਈ ਗੱਲ ਇਸ ਤਰ੍ਹਾਂ ਹੈ ਵੀ ਆਹ ਝੋਟੀ ਆ, ਜਿੰਨਾ ਦੁੱਧ ਦੱਸਿਆ, ਜਦੋਂ ਮੈਂ ਕਹਿ ਦਿੰਦਾ ਵੀ ਤਸੱਲੀ ਦੋ ਟਾਈਮ ਕਰ ਲਓ, ਤੁਸੀਂ ਨਹੀਂ ਰੋਕਦੇ ਕਿਸੇ ਨੂੰ, ਤੇ ਜੇ ਰੋਕਦੇ ਹੋਈਏ ਫਿਰ ਵੀ ਆਪਾਂ ਗੁਨੇਗਾਰ ਆ ਵੀ ਆਪਣੇ ਪਸ਼ੂ ਦੇ ਹੀ ਇੰਨੀ ਕਰਤੂਤ ਨਹੀਂ ਹੈਗੀ ਜਿੰਨੀ ਆਪਾਂ ਦੱਸ ਦਿੱਤੀ ਆ।
ਹਾਂਜੀ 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 ਹਾਂਜੀ, ਨਾ ਇਹ ਭਾਜੀ ਪਰਸੋਂ ਕੱਲ ਪਰਸੋਂ ਤਕਾਲੀ ਵੇਚੀ ਬੂਰੀ ਝੋਟੀ, ਉਹਨਾਂ ਬੰਦਿਆਂ ਤਕਾਲੀ ਚੋਈ ਤੇ ਆਂਦੇ ਵੀ ਭਾਜੀ ਅਸੀਂ ਤਿੰਨ ਟਾਈਮ ਚੋਣੀ, ਤਿੰਨ ਟਾਈਮ ਤਸੱਲੀ ਕਰਾ ਕੇ ਦਿੱਤੀ।
ਆਹ ਹੂੰ
ਮੈਂ ਜੋ ਤੀਜੇ ਟਾਈਮ ਮੈਂ ਕਿਹਾ ਹੁਣ ਤਸੱਲੀ, ਉਹਨੇ ਤਸੱਲੀ, ਫਿਰ ਉਹਨਾਂ ਦਵਾ ਦਵ ਪੈਸੇ ਕੱਢ ਕੇ ਦਿੱਤੇ, ਫਿਰ ਮੈਂ ਕਿਹਾ ਮੈਂ ਲੈ ਜਾਓ।
ਹੂੰ ਬਿਲਕੁਲ
ਹੈਂ, ਤੇ ਜੇ ਅਗਲਾ ਉਤਰਾ ਆਖੀ ਜਾਵੇ ਤੇ ਉਹ ਤਾਂ ਅਗਲੇ ਦੀ ਮਰਜ਼ੀ।
ਬਿਲਕੁਲ ਬਿਲਕੁਲ, ਕਿਉਂਕਿ ਕਿਸੇ ਨੇ ਪੈਸੇ
ਹਾਂਜੀ ਹਾਂਜੀ, ਆਪਾਂ ਨਹੀਂ ਆਂਦੇ, ਇਹ ਨਹੀਂ ਡੱਕਦੇ ਆਪਾਂ ਤਿੰਨ ਟਾਈਮ ਚੋਵੇਂ, ਚਾਰ ਟਾਈਮ ਚੋਵੇਂ। ਮੈਂ ਜੇ ਕੋਈ ਮੈਂ ਜੇ ਨੁਸਕ ਹੋਵੇ ਤੇ ਆਖੇ।
ਹੂੰ ਹੂੰ
ਹਾਂ, ਜੇ ਭੂਰ ਮਾਰਦੀ ਤੇ ਭੂਰ ਮਾਰਦੀ ਦੱਸਾਂਗੇ, ਜੇ ਨਹੀਂ ਮਾਰਦੀ ਨਹੀਂ ਮਾਰਦੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ, ਬਿਲਕੁਲ।
ਹਾਂਜੀ
ਸਭ ਤੋਂ ਪਹਿਲਾਂ ਜਿਹੜੀ ਦੋਸਤੋ ਪਹਿਲ ਹੈਗੀ ਆ ਆਡੀਅੰਸ ਨੂੰ ਆ, ਭੈਣ ਭਰਾਪੇ ਨੂੰ ਪਹਿਲ ਆ, ਜਿੰਨੇ ਵੀ ਤੁਸੀਂ ਵੇਖਦੇ ਹੋ ਤੁਹਾਡੇ ਸਿਰੋਂ ਸਾਰੀ ਗੱਲਬਾਤ ਆ।
ਹਾਂਜੀ ਹਾਂਜੀ, ਗਾਹਕ ਰੱਬ ਦਾ ਰੂਪ ਆ।
ਗਾਹਕ ਰੱਬ ਦਾ ਰੂਪ ਹੈ ਭਾਜੀ ਸੁਖਦੇਵ ਸਿੰਘ, ਹਾਂ ਰੱਬ ਦਾ ਰੂਪ ਆ। ਤੇ ਦੋਸਤੋ ਕਿਸੇ ਤਰ੍ਹਾਂ ਦੀ ਕੋਈ ਠੱਗੀ ਠੋਰੀ ਪਹਿਲੀ ਗੱਲ ਤਾਂ ਵੀ ਹੋਵੇ ਨਾ ਕਿਸੇ ਨਾਲ ਵੀ, ਕਿਸੇ ਵੀ ਥਾਂ ਤੋਂ ਜਿੱਥੋਂ ਵੀਡੀਓ ਆਪਾਂ ਬਣਾਉਣੇ ਖਾਸ ਤੌਰ ਤੇ।
ਤਸੱਲੀ ਤਾਂ ਕਰਕੇ ਕਹਿ ਦਿੰਦੇ ਆ ਵੀ ਭਾਵੇਂ ਸੁਖਦੇਵ ਬਾਈ ਦਾ ਕਿੱਲਾ, ਚਾਹੇ ਹੋਰ ਕਿਸੇ ਵਪਾਰੀ ਵੀਰ ਦਾ ਕਿੱਲਾ, ਕਿਤੋਂ ਵੀ ਤੁਸੀਂ ਪਸ਼ੂ ਖਰੀਦੋ, ਆਪਦੀ ਦੋ ਡੰਗ ਚੁਵਾਈ ਕਰਕੇ ਤਾਂ ਆਪਦੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ, ਠੀਕ ਆ ਜੀ। ਅੱਗੇ ਕਿਸੇ ਨੂੰ ਘੱਟ ਲਾਇਆ ਕਰੋ ਵੀ ਤੂੰ ਤਸੱਲੀ ਕਰ ਲਈ ਆ, ਵੀ ਤੇਰੀ ਤਸੱਲੀ ਤੇ ਸੈਟਿਸਫਾਈ ਆ, ਤਸੱਲੀ ਆ, ਸਾਨੂੰ ਸੰਤੁਸ਼ਟੀ ਆ। ਆਪਦਾ ਹੱਥ ਜਿਹੜਾ ਦੋਸਤੋ ਜ਼ਰੂਰ ਜ਼ਰੂਰ ਹੱਥ ਦਿਮਾਗ ਚਲਾ ਲਿਆ ਕਰੋ, ਤਸੱਲੀ ਕਰ ਲਿਆ ਕਰੋ। ਅੱਜ ਸੁਖਦੇਵ ਬਾਈ ਦੇ ਕੋਲ ਦੋ ਨਗ ਨੇ, ਵੈਸੇ ਹੈਗੇ ਦੋਵੇਂ ਕੋਕਾ ਪੀਸ ਨੇ, ਤੇ ਤਸੱਲੀ ਤੁਸੀਂ ਇੱਥੇ ਵੀ ਆਪਦੀ ਜ਼ਰੂਰ ਕਰ ਲਿਓ। ਤੇ ਸੁਖਦੇਵ ਬਾਈ, ਪਹਿਲੇ ਨੰਬਰ ਤੇ ਝੋਟੀ ਬੂਰੀ, ਸੂਆ ਕਿੰਨਵਾਂ ਸੂਈ?
ਹਾਂਜੀ ਹਾਂਜੀ, ਇਹ ਪਹਿਲਾ ਜੀ, ਆ ਚਾਰ ਦੰਦ ਆ।
ਪਹਿਲਣ ਝੋਟੀ ਆ। ਪਹਿਲਣ ਝੋਟੀ ਦੋਸਤੋ, ਮੂੰਹੋਂ ਬਾਈ ਕਹਿੰਦਾ ਵੀ ਚਾਰ ਦੰਦ ਆ, ਠੀਕ ਆ।
ਇਹ ਰਾਸ ਇੱਧਰ ਇਹ ਨਹੀਂ ਝੋਟੀਆਂ ਪਹਿਲਾਂ ਨਾਲ ਸੌ ਸਿਆਪੇ ਕਰੀਦੇ ਆ ਇੱਧਰ
ਆਹ ਲੈ, ਇਹ ਤਾਂ ਐ ਵੀ ਜਿਵੇਂ ਜਦੋਂ ਮਰਜ਼ੀ ਬਹਿ ਜਾਓ ਹੈ।
ਹੈ, ਜਦੋਂ ਮਰਜ਼ੀ ਬਹਿ ਜਾਓ।
ਲਓ ਵੀ ਦੋਸਤੋ, ਕੋਈ ਡਰਾਕਲ ਭਜਾਕਲ ਜੀ ਨਹੀਂ ਹੈਗੀ। ਇੱਕ ਤਾਂ ਦੋਸਤੋ ਪਸ਼ੂ
ਇਹ ਖਾਨਦਾਨੀ ਦੀ ਝੋਟੀ ਆ, ਸਾਡੇ ਪਿੰਡ ਦਾ ਮਾਲੀ ਉਹਦੀ ਝੋਟੀ। ਪਿੰਡੋਂ ਜੇ ਕੋਈ ਇਹ ਬੰਦਾ ਨੰਗੀ ਕਰਦੇ, ਪਿੰਡੋਂ ਨਹੀਂ ਝੋਟੀ ਲਈ, ਮੈਂ ਝੋਟੀ ਫ੍ਰੀ ਦੇ ਦੂੰ।
ਇਹ ਮਾਲੀ ਜਿਹੜਾ ਆਪਾਂ ਵਲਟੋਹੇ ਦੇ ਵਿੱਚ ਸੇਵਾ ਲਈ ਛੱਡਿਆ ਸੀ,
ਹਾਂ, ਬਾਬੇ ਭਾਈ ਝੱਡੂ ਸਾਹਿਬ ਦਾ ਮਾਲੀ ਗੁਰਦਾਰੇ ਦਾ।
ਹੁਣ ਮਾਲੀ ਹੈਗਾ ਨਾ ਜੀ ਉਹ ਵੀ?
ਉਹ ਹੁਣ ਨਹੀਂ ਸਾਨੂੰ ਵਾਹਵਾ ਦਿਨ ਹੋ ਗਏ ਦਿਸਿਆ, ਪਹਿਲਾਂ ਹੁੰਦਾ ਤੇ ਉਹਦੀਆਂ ਝੋਟੀਆਂ ਏ।
ਉਹਦੀਆਂ ਝੋਟੀਆਂ।
ਹਾਂ, ਕਰਤੂਤ ਵਾਲੀਆਂ ਹਰ ਵਰਿਆਈ ਝੋਟੀ ਹੋਊਗੀ। 10 ਕਿਲੋ ਇਹਦੇ ਹਲੇ ਦੁੱਧ ਆ ਹੁਣ, ਜਿਸ ਤਰ੍ਹਾਂ ਕਿਸੇ ਦੀ ਮਰਜ਼ੀ ਮਿਲੇ ਦੁੱਧ 11 ਹੋਊ, ਆਪਾਂ 10 ਹੀ ਆਖਣਾ। ਹਾਂ, ਸੂਈ ਨੂੰ ਆ ਵੇਖ ਲਓ ਜੀ, 10 15 ਦਿਨ ਹੋ ਗਏ, 15 ਕੁ ਦਿਨ ਹੋ ਹੀ ਗਏ ਵੀ।
ਤੇ ਸੁਖਦੇਵ ਬਾਈ, ਸੂਈ ਨੂੰ ਕਿੰਨੇ ਕੁ ਦਿਨ ਹੋ ਗਏ? ਆਹ ਕੱਟਾ ਹੈ ਦੋਸਤੋ, ਠੀਕ ਆ।
ਹਾਂਜੀ ਹਾਂ,
ਕੋਈ 15 ਦਿਨ ਇੱਥੇ ਤੁਹਾਡੀ ਸਮਝ ਆ ਦੋਸਤੋ, ਕੋਈ 15 ਦਿਨ ਦੀ ਮੰਨ ਲਓ, ਕੋਈ ਵੀਰ 20 ਦੀ ਮੰਨ ਲਓ, ਕੋਈ 25 ਦੀ ਮੰਨ ਲਓ, ਠੀਕ ਆ।
ਹਾਂਜੀ ਹਾਂ ਹਾਂ।
ਇੱਥੇ ਕਿ ਜਿਹੜਾ ਬੱਚਾ ਤੁਸੀਂ ਵੇਖ ਸਕਦੇ ਹੋ, ਮਗਰ ਕੱਟਾ, ਸਿੰਗ ਸੁੰਗ ਮਾੜੇ ਮਾੜੇ ਨਿਕਲੇ ਆ, ਵੇਖ ਸਕਦੇ ਹੋ ਤੁਸੀਂ, ਠੀਕ ਆ।
ਤੇ
ਤੇ ਮੈਂ ਤੁਹਾਨੂੰ ਥਣ ਥੁਣ ਇੱਕ ਵਾਰੀ ਕੁਆਲਿਟੀ ਵਿਖਾ ਦਿੰਦਾ। ਤੇ ਝੋਟੀ ਬਹੁਤ ਪਿਆਰੀ ਹੈ, ਠੀਕ ਆ ਜੀ, ਸ਼ੌਕੀਨ ਵੀਰਾਂ ਦੇ ਲਈ ਆ। ਬਾਕੀ ਆਓ ਤਸੱਲੀ ਕਰੋ, ਠੀਕ ਆ। ਬਾਕੀ ਜਿਹੜੇ ਇਹਦੇ ਵਿੱਚ ਦੋਸਤੋ ਕੋਈ ਧੱਕਾ ਨਹੀਂ ਹੁੰਦਾ ਕਿਸੇ ਨਾਲ ਵੀ ਪਸ਼ੂ ਲੈਣਾ ਲੈਣਾ।
ਨਾ ਨਾ,
ਜੇਕਰ ਕਿਸੇ ਨੂੰ ਫਿੱਟ ਬਹਿੰਦਾ, ਪਾਸ ਹੁੰਦਾ, ਦਿਲ ਨੂੰ ਲੱਗਦਾ, ਚੀਜ਼ ਲੈਣ ਦੀ ਹੈਗੀ ਨੀਡ ਹੈਗੀ ਆ, ਜ਼ਰੂਰਤ ਆ, ਉਹਨੇ ਤਾਂ ਜਿਹੜੀ ਆ ਦੋਸਤੋ ਚੀਜ਼ ਲੈਣੀ ਲੈਣੀ ਆ ਤਸੱਲੀ ਕਰਕੇ, ਠੀਕ ਹੈ ਜੀ। ਬਾਕੀ ਆ ਵੇਖੋ, ਹਾਂ
ਏਡੀ ਤਾਂ ਗਾਮ ਨਹੀਂ ਰਾਸਿਆ ਸੀਲ ਹੈ, ਏਡੀ ਤਾਂ ਗਾਮ ਨਹੀਂ ਸੀਲ ਜਿੱਡੀ ਇਹ ਆ।
ਲਓ ਜੀ,
ਕੱਦ ਵੀ ਫੁੱਲ ਵੱਡਾ ਫੁੱਲ, ਬੇਲ ਵੇਖੋ ਕਿੱਡੀ ਝੋਟੀ ਦੀ।
ਫੁੱਲ ਫੁੱਲ ਵੱਡਾ ਕੱਦ ਆ। ਕੱਦ ਕਾਠੀ ਦੋਸਤੋ ਸੋਹਣਾ ਹੈ, ਠੀਕ ਆ। ਪਿੱਠ ਪੁੱਠਾ ਵੇਖੋ, ਪੂਰਾ ਚੌੜਾਈ ਦੇ ਵਿੱਚ ਪਿੱਠ ਪੁੱਠਾ, ਪੂਰੀ ਪਲੀ ਆ, ਰਾਜੀ ਆ। ਤੇ ਜਿੰਨੇ ਵੀ ਉਹ ਮਾਲੀ ਦੇ ਜਿਹੜੇ ਦੋਸਤੋ ਬੱਚੇ ਆਏ ਨੇ, ਕੱਟੀਆਂ ਆਈਆਂ ਨੇ, ਚਾਹੇ ਵਲਟੋਹੇ ਪਿੰਡ ਦੇ ਵਿੱਚੋਂ ਵੇਖ ਸਕਦੇ ਹੋ ਤੁਸੀਂ, ਨਿਸ਼ਾਨਾਂ ਦੇ ਵਿੱਚ ਬੜੇ ਸਾਰੇ ਚਾਰੇ ਪੈਰ ਹੁੰਦੇ ਆ ਤੇ ਸੂਹ ਤੇ ਨਿਸ਼ਾਨ ਹੁੰਦਾ। ਮੇਨ ਮੇਨ ਜਿਹੜੀਆਂ ਚੀਜ਼ਾਂ ਹੁੰਦੀਆਂ ਦੋਸਤੋ ਮਾਰਕਿੰਗ, ਉਹ ਬੜੀ ਜਾਇਜ਼ ਲੈ ਕੇ ਆਉਂਦਾ ਰਿਹਾ ਮਾਲੀ। ਅੱਜ ਤੱਕ ਬੱਚੇ ਕਾਫੀ ਜਿਹੜੇ ਬੂਰੇ ਆਏ ਆ। ਖੋਲ ਕੇ ਦਿਖਾਈਏ ਜੀ। ਤੇ ਝੋਟੀ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਕਰਤੀ ਆ, ਪਸੰਦ ਆਊਗੀ। ਕੁੰਡੀ ਵੀ ਆ, ਸ਼ੌਕੀਨ ਵੀ ਆ। ਅੱਗੇ 10 ਕੁ ਲੀਟਰ ਜਿਹੜਾ ਦੋਸਤੋ 10 ਤੋਂ ਪਲੱਸ 10 11 ਦੇ ਦਰਮਿਆਨ ਜਿਹੜਾ ਹੁਣ ਦੁੱਧ ਵੀ ਦੇ ਰਹੀ ਹੈ। ਆਹ ਕਰੋ ਚੈੱਕ ਜੀ, ਠੀਕ ਆ।
ਠੀਕ ਆ ਜੀ, ਪੂਰੀ ਚਮਕ ਦਮਕ ਵਾਲੀ ਹੈ ਤੇ ਪਸੰਦ ਆਊਗੀ, ਦਿਲ ਨੂੰ ਲੱਗੂਗੀ ਚੀਜ਼। ਤੇ ਦਿਲ ਨੂੰ ਲੱਗੀ ਚੀਜ਼ ਤਸੱਲੀਆਂ ਕਰ ਲਿਓ। ਬਾਕੀ ਵਰਾ ਵਰੂ ਚੰਗਾ ਤੁਹਾਨੂੰ, ਜਿੱਦਾਂ ਮਰਜ਼ੀ ਬਹਿ ਕੇ, ਇਹ ਨਹੀਂ ਹੈਗਾ ਬਿਲਕੁਲ ਠੰਡੀਆਂ ਜਿਵੇਂ ਗਾਵਾਂ ਹੁੰਦੀਆਂ ਦੋਸਤੋ, ਉਵੇਂ ਬਿਲਕੁਲ।
ਕਿਤੇ ਭੂਰ ਨਹੀਂ, ਡੋਕਾ ਨਹੀਂ ਰਾਸਿਆ ਲਾਉਣਾ। ਜਦੋਂ ਪਸਮਾਈ ਝੋਟੀ ਅਗਲੇ ਨਾਲ ਅਗਲਾ ਥਣ ਗਾੜ ਦੀ ਝੋਟੀ 1.5 ਕਿਲੋ ਹੋਊਗੀ। ਹਾਂ,
ਠੀਕ ਹੈ ਜੀ। ਤੇ ਮੁੱਲ ਇਹਦਾ ਫਿਰ ਲੈਣ ਦੇਣ ਕੀ ਕਰਤਾ?
ਮੁੱਲ ਰਾਸਿਆ ਲੋਕੀ ਤਾਂ ਕਰਦੇ 1.25 ਲੱਖ, ਇੱਕ ਪੰਜੀ।
ਹੂੰ ਹੂੰ
ਆਪਾਂ ਕਰਾਂਗੇ 92,000 ਹੈ, 90,000 ਦੀ ਝੋਟੀ ਦਾਂਗੇ।
ਹੂੰ ਹੂੰ 90 ਦੀ।
ਆ 500 ਰੁਪਈਆ ਵਿੱਚੋਂ ਛੋਟ ਕਰਾਂਗੇ 90 ਚੋਂ।
ਠੀਕ ਹੈ। ਅੱਛਾ, ਥੋੜਾ ਜਿਹਾ ਹੋਰ ਨਾ ਕਰ ਦਈਏ ਯਾਰ।
ਹਾਂਜੀ, 1000 ਕਰ ਦਿੰਨੇ।
ਅੱਛਾ, ਚਲੋ
ਹਾਂ, ਕੋਈ ਝੋਟੀ ਸ਼ੱਕ ਹੋਵੇ ਤੇ ਆਖਿਓ।
ਠੀਕ ਆ।
ਹਾਂ,
ਸੋ ਦੋਸਤੋ ਝੋਟੀ ਦੇ ਵਿੱਚ ਸ਼ੱਕ ਕੋਈ ਨੁਕਸ ਜਿਹਦੀ ਵੀਰ ਦੀ ਜਿੰਨੀ ਸਮਝ ਹੋਈ ਤੁਸੀਂ ਕੱਢ ਲਿਓ, ਠੀਕ ਆ। ਬਾਕੀ ਕੁਆਲਿਟੀ ਜਿਹੜੀ ਆ ਤੁਹਾਡੇ ਸਾਹਮਣੇ ਕਰਤੀ ਆ, ਪਸੰਦ ਆਊਗੀ ਚੀਜ਼। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਮੱਝ ਦਿਖਾਉਣੀ ਆ। ਮੱਝ ਵੀ ਬੂਰੀ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੂਰੀ ਨੀਲੀ ਦੇ ਵਿੱਚ ਆ ਜਾਂਦੀ ਆ, ਮੱਥਾ ਮੁੱਥਾ ਬੱਲਾ ਆ, ਖੁੱਖ ਵਾਈਟ ਵੇਖ ਸਕਦੇ ਤੁਸੀਂ, ਵਿੱਚ ਨਿਸ਼ਾਨ ਜਿਹੜਾ ਪ੍ਰੋਪਰ ਹੈਗਾ। ਤੇ ਸੂਈ ਅੱਜ ਮਾਰਨਿੰਗ ਹੈ ਜੀ,
ਆ ਸਵੇਰੇ 8 ਵਜੇ ਸੂਈ ਏ।
ਅੱਜ 8 ਵਜੇ।
ਆ ਜ਼ੋਰ ਹੋਵੇ ਸੁੱਟਤੀ ਮੈਂ।
ਠੀਕ ਆ, ਜ਼ੋਰ ਪ੍ਰੋਪਰ ਪੈ ਗਈ ਆ। ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਜੀ, ਠੀਕ ਆ। ਤੇ ਬੱਚਾ ਇਹਨੇ ਕੱਟਾ ਦਿੱਤਾ, ਮੇਲ ਆ ਗਿਆ ਬਲੈਕ ਰੰਗ ਦਾ, ਬਿਲਕੁਲ ਕਾਲੇ ਰੰਗ ਦੇ ਵਿੱਚ, ਠੀਕ ਆ।
ਆ ਕੱਟਾ ਹੀ ਕੱਟਾ।
ਤੇ ਸੂਆ ਸੁਖਦੇਵ ਬਾਈ ਕਿੰਨਵਾਂ ਹੋਊਗੀ ਇਹ?
ਸੂਆ ਘਰ ਵਾਲੇ ਦਾ ਰਾਸ ਹੈ ਦੂਜਾ ਆਂਦੇ, ਮੈਂ ਤੀਜਾ ਆਨਾ।
ਤੀਜਾ ਸੂਆ।
ਆ ਤੀਜਾ ਹੀ ਸੂਆ ਮੈਂ ਗਈ ਆ।
ਠੀਕ ਹੈ ਜੀ, ਤੀਜੇ ਸੂਏ।
ਹਾਂ, ਘਰ ਵਾਲੇ ਤਾਂ ਦੂਜਾ ਹੀ ਆਂਦੇ ਹੁੰਦੇ, ਪਰ ਨਹੀਂ, ਆਪਾਂ ਤੀਜਾ ਆਨੇ।
ਸੋ ਦੋਸਤੋ ਜਿੱਥੋਂ ਖਰੀਦੀ ਹੈ ਬੇਸ਼ੱਕ ਦੂਜਾ, ਪਰ ਤੁਸੀਂ ਤੀਜਾ ਮੰਨ ਕੇ ਕੋਈ ਵੀਰ ਆਪਦੀ ਸਮਝ ਨਾਲ ਤੀਜਾ ਮੰਨ ਲਈ, ਠੀਕ ਆ। ਤੇ ਬਿਲਕੁਲ ਤਾਜ਼ੀ ਸੂਈ ਆ। ਤੇ ਆਹ ਵੇਖੋ ਥਣ ਲੇਵਾ,
ਇੱਧਰ ਦੇਖੋ ਚਵਾ
ਆਹ ਕਰੋ ਚੈੱਕ ਜੀ, ਵਰਾ ਵੇਖੋ ਦੋਸਤੋ, ਉਂਗਲ ਜਿਹੜੀ ਮੋਟੀ ਧਾਰ ਹੈ।
ਰਾਸ। ਲੋਕੀ ਆਂਦੇ ਬੂਰੀਆਂ ਮੈਂ ਕਾਈਡੀਆਂ ਹੁੰਦੀਆਂ, ਇਹਦਾ ਰੂਮ ਨਹੀਂ ਪੋਲਾ।
ਹਾਂ ਲਓ ਜੀ ਕਰੋ ਗੱਲ। ਤੇ ਮੈਂ ਹੈ ਹੀ ਮੋਗਾ ਤੇ ਚਵਾਈ ਜਿਹੜੀ ਆ ਦੋਸਤੋ ਇੱਕ ਨੰਬਰ ਆ, ਠੀਕ ਆ।
ਮੋਗਾ ਹੀ ਲੱਗਾ ਮੈਂ ਇਹਨੂੰ ਰਾਸਿਆ। 12-13 ਕਿਲੋ ਇਹਨੇ ਦੂਜੇ ਸੂਏ ਦੁੱਧ ਦਿੱਤਾ ਰਾਸਿਆ। ਐਰਕੀ ਮੈਂ 14 ਕਿਲੋ ਦੁੱਧ ਵੀ ਦੇ ਜੂ ਜੇ ਸਾਂਭੂ ਕੋਈ।
ਬਿਲਕੁਲ ਜੀ ਬਿਲਕੁਲ।
ਹਾਂਜੀ, ਅੱਗੇ ਸੇਵਾ ਦਾ।
ਚਲੋ ਅੱਗੇ ਸੇਵਾ ਦਾ ਜੀ, ਪਸ਼ੂ ਦਾ ਪਤਾ ਨਹੀਂ ਕਿੱਥੇ ਜਾ ਕੇ ਰੁਕਣਾ ਇਹਨੇ।
ਹਾਂਜੀ,
ਤੇ ਬਿਲਕੁਲ ਤਾਜ਼ੀ ਸੂਈ ਸਵਾਈ ਜਿਹੜੀ ਦੋਸਤੋ ਇਹ ਬੋਰੀ ਮੱਝ ਆ। ਤੇ ਇੱਕ ਪੂਰੀ ਤੁਹਾਨੂੰ ਝੋਟੀ ਦਿਖਾਈ, ਇਹਨੂੰ ਖੋਲ ਕੇ ਤੋਰ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ, ਠੀਕ ਆ। ਥਣ ਤੋਂ ਸਾਈਜ਼ ਚੰਗਾ, ਆਰਡਰ ਕੁਆਲਿਟੀ ਬਿਲਕੁਲ ਵਧੀਆ ਹੈਗੀ ਆ ਤੇ ਠੰਡਾ ਸੀਲਸ ਲੱਗੇ ਵੀ ਪਸ਼ੂ ਹੈਗਾ, ਠੀਕ ਆ। ਬੋਰੀਆਂ
ਇਹ ਉਸੇ ਇੱਕੇ ਮਾਲੀ ਦੀਆਂ ਹੀ ਸਾਰੀਆਂ।
ਆ, ਇਹ ਵੀ ਆਪਣੇ ਪਿੰਡੋਂ ਹੀ ਹੈ।
ਇਹ ਵੀ ਪਿੰਡੋਂ ਹੀ,
ਅੱਛਾ ਅੱਛਾ ਜੀ।
ਆਪਾਂ 8-10 ਮਹੀਂ ਲਈਆਂ ਪਿੰਡੋਂ ਹੀ।
ਸੋ ਬਾਕੀ ਹਵਾਨਾ ਜਿਹੜਾ ਆਰਡਰ ਕੁਆਲਿਟੀ ਆ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ, ਤੇ ਕੱਦ ਕਾਠ ਵੀ ਜਿਹੜਾ ਪੂਰਾ ਮੱਝ ਦਾ, ਬਿਲਕੁਲ ਪਤਲੀ ਆ, ਚਮੜੀ ਬਿਲਕੁਲ ਪਤਲੀ ਆ। ਠੀਕ ਆ, ਦੁੱਧ ਕੱਢ ਦੂਗੀ ਮੱਝ ਜਿੰਨਾ ਕਿ ਨਾਰਮਲੀ ਆਪਾਂ ਜੱਜਮੈਂਟ ਕਰ ਸਕਦੇ ਹਾਂ ਦੋਸਤੋ ਵੀ ਚੰਗੀ ਸੇਵਾ ਦੇ 11 12 11 12 ਤਾਂ ਨਾਰਮਲ ਆਪਾਂ ਜੱਜਮੈਂਟ ਕਰ ਸਕਦੇ ਹਾਂ ਵੀ ਪਸ਼ੂ ਇੰਨਾ ਦੁੱਧ ਦੇ ਦੂਗਾ।
12 ਕਿਲੋ ਦਾ ਰਾਸੇ ਕੱਢੂਗੀ ਕੱਢੂਗੀ। ਹਾਂ, ਅਜੇ ਸਵੇਰੇ ਮੈਂ ਇਹਨੂੰ 2 ਕਿਲੋ ਦੁੱਧ, ਅਸੀਂ 2-2.5 ਕਿਲੋ ਚੋਇਆ ਹੈ ਬੌਲਾ।
ਠੀਕ ਆ।
ਹਾਂ, ਬੱਚੇ ਬੁੱਚੇ ਨੂੰ ਲਿਆਇਆ।
ਤੇ ਸੁਖਦੇਵ ਭਾਈ ਫਿਰ ਹਾਂ ਨਾ ਕਿੱਥੋਂ ਤੱਕ ਹੋਊਗੀ?
ਇਹ ਰਾਜ ਸੇ ਦੇਣ ਵਾਲੀ ਗੱਲ ਕਰਕੇ
ਮੈਂ ਨਾ ਵੀ ਜਮੇ ਜਮੇ ਕੇ
75,000 ਦੀ। ਹਾਂ, 75,000 ਦੀ ਮੈਂ ਦੇ ਦਾਂ।
75,000 ਦੀ। ਲਓ ਵੀ ਦੋਸਤੋ, ਬਾਈ ਸੁਖਦੇਵ ਨੂੰ ਕਹਿੰਦੇ ਸੀ ਵੀ ਬਾਹਲਾ ਉੱਚਾ ਮੁੱਲ ਕਰਦਾ ਹੈ।
ਨਹੀਂ ਨਹੀਂ, ਮੁੱਲ ਦਾ ਆਪਣਾ
ਹੁਣ ਹੋਰ ਵੀਡੀਓ ਦੇਖ ਲਿਓ ਬਾਕੀ ਆਸੇ-ਪਾਸੇ ਵਾਲੀਆਂ।
ਆਸੇ ਪਾਸੇ ਵਾਲੀਆਂ ਵੇਖ ਕੇ ਮੈਨੂੰ ਫੋਨ ਕਰ ਲਿਓ। ਜੇ ਲੋਕਾਂ ਨੂੰ ਮੇਰਾ 10,000 ਰੁਪਈਆ 15 ਨਾ ਘੱਟ ਹੋਵੇ ਫੇਰ ਰੱਖ।
ਲਓ ਜੀ, ਠੀਕ ਆ।
ਹਾਂ, 75,000 ਚ ਵੀ 1000 ਮਾਨਤਾਨ ਕਰਾਂਗੇ।
ਸੋ ਲਓ ਵੀ 75,000 ਦੇ ਵਿੱਚੋਂ ਵੀ 1000 ਮਾਨ ਹੋ ਜਾਊਗਾ ਦੋਸਤੋ। ਬਾਕੀ ਬੇਫਿਕਰੀ ਸਭ ਤੋਂ ਵੱਡੀ ਇਹ ਹੈ ਵੀ ਸੂਈ ਸਵਾਈ ਆ ਤੇ ਜੇਰ ਪੈ ਗਈ ਆ।
ਹਾਂਜੀ ਹਾਂਜੀ,
ਕੋਈ ਵੀਰ ਘਰੇ ਲਿਜਾ ਕੇ ਪੱਠੇ ਪਾਉਣੇ ਆ, ਦੋ ਡੰਗ ਸੇਵਾ ਕਰਨੀ ਹੈ ਤੇ ਦੁੱਧ ਚੋਣ ਨੂੰ ਬਾਲਟੀ ਥੱਲੇ ਰੱਖ ਕੇ ਬਹਿਣਾ ਬਸ।
ਬਸ ਬਸ।
ਠੀਕ ਆ, ਇਹ ਨਹੀਂ ਹੈਗਾ ਕਿ ਵੀ ਜੇਰ ਨਹੀਂ ਪਾਈ।
ਕੋਈ ਬੱਚਿਆਂ ਦੀ ਬੱਚੇ ਛੱਡੋ ਨਾ ਛੱਡੋ, ਉਤਰਾ ਹੀ ਬਹਿ ਜਾਓ ਮੈਂ ਥੱਲੇ, ਇਹਦੀਆਂ ਮੈਂ ਠੰਡੀਆਂ
ਬਿਲਕੁਲ ਬਿਲਕੁਲ, ਰਵੇ ਰਵੇ ਦੀ ਗੱਲ ਆ ਜੀ।
ਰਵੇ ਰਵੇ।
ਤੇ ਆਹ ਦੋਸਤੋ ਅੱਜ ਸੁਖਦੇਵ ਬਾਈ ਦੇ ਕੋਲ ਚੰਗੇ ਚੁਣਿੰਦਾ ਜਿਹੜੇ ਪੀਸ ਆ ਦੋ ਅੱਜ, ਇੱਕ ਤਾਂ ਬੂਰੀ ਝੋਟੀ ਦਿਖਾਤੀ ਆ, ਠੀਕ ਆ ਜੀ, ਪੂਰੀਆਂ ਬੜਕਾਂ ਮਾਰਦੀ ਪਈ ਆ, ਤੇ ਇਹ ਵੀ ਤੁਹਾਨੂੰ ਪਸੰਦ ਆ ਜਾਊਗੀ। ਰੇਟ ਪਰਤਾ ਜਿਹੜਾ ਇਹਦਾ ਵੀ ਆਪਾਂ ਡਿਕਲੇਅਰ ਕਰਤਾ ਆ
ਤਕਾਲਾਂ ਝੋਟੀ ਇੰਨੀ ਨਾ ਬਣੇ ਰਾਸਿਆ, ਝੋਟੀ ਇੰਨੀ ਬਣੂ ਤਕਾਲਾਂ ਨੂੰ। ਝੋਟੀ ਸਾਰੀ 6 ਵਜੇ ਚੋਈ ਏ, ਸਵੇਰੇ 6 ਵਜੇ ਚੋਈ, 6 ਵਜੇ ਸ਼ਾਮਾਂ ਨੂੰ ਚੋਣੀ, ਟਾਈਮੋ ਟਾਈਮ ਹੀ।
ਸ਼ਾਮਾਂ ਨੂੰ ਹੈ। ਠੀਕ ਆ ਜੀ, ਟਾਈਮ ਤੋਂ ਟਾਈਮ ਜਿਹੜੀ ਚਵਾਈ ਕਰ ਲਿਓ ਭਰਾਵੋ ਘਰ ਪਹੁੰਚ ਕੇ।
ਹਾਂਜੀ ਹਾਂਜੀ, ਅਜੇ ਹੁਣ ਤਾਂ
ਠੀਕ ਆ, ਫਿਰ ਵੀ ਜੇਕਰ ਕਿਸੇ ਵੀਰ ਨੇ ਤਸੱਲੀ ਆਪਦੀ ਸੰਤੁਸ਼ਟੀ ਕਰਨੀ ਚਾਹੁੰਦੇ ਹੋ ਤਾਂ ਦੋ ਡੰਗ 6 ਤੋਂ 6 ਚਵਾਈ ਕਰ ਲਿਓ।
ਰਾਜ ਸਾਹਿਬ ਗਰੰਟੀ ਤੇ ਝੋਟੀ ਲੈ ਜੇ, ਜੇ 10 ਕਿਲੋ ਮੇਰੀ ਝੋਟੀ ਹਲੇ ਦੁੱਧ ਨਾ ਹੋਵੇ ਤੇ ਮੈਂ ਕਿਰਾਇਆ ਵੀ ਆਪਦਾ ਦੇਊ।
ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਸੁਖਦੇਵ ਬਾਈ ਬੋਲ ਗਿਆ ਨੰਬਰ?
ਨੰਬਰ 8872880566, 8872880566।
66।
ਹਾਂਜੀ,
ਸੋ ਪਸ਼ੂ ਦੋਸਤੋ ਦੋ ਦਿਖਾਤੇ ਆ, ਪਸੰਦ ਆ ਗਏ ਤਸੱਲੀ ਕਰ ਲਿਓ ਘਰ ਵਿਜ਼ਿਟ ਕਰਕੇ। ਪਿੰਡ ਵਲਟੋਹੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਆ ਨਾ ਦੰਦ ਜਿਹਾ ਕੱਢ ਕੇ ਤੇ ਲਾ ਕੇ ਨਹੀਂ ਬੰਨੂ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।